ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਮੈਂ ਇੰਗਲੈਂਡ ਸ਼ੂਟਿੰਗ ਕਰ ਰਿਹਾ ਦਸਤਾਰ ਫਿਲਮ ਦੀ। ਅਮਰ ਹੁੰਦਲ ਜੀ ਡਾਇਰੈਕਟਰ ਨੇ, ਵਾਈਟ ਹਿੱਲ ਵਾਲਿਆਂ ਦੀ ਪਿਕਚਰ ਹੈ। ਬੜਾ ਪਿਆਰ ਸਤਿਕਾਰ ਮਹਾਰਾਜ ਇਹਨਾਂ ਨੇ ਮੈਨੂੰ ਦਿੱਤਾ ਹੈ। ਇਸ ਵੇਲੇ ਅਸੀਂ ਜਾ ਰਹੇ ਹਾਂ। ਅੱਜ ਛੁੱਟੀ ਸੀ ਤਾਂ ਮੈਂ ਕਿਹਾ ਵੀ ਚਲੋ ਅੱਜ ਸੈਰ ਕਰਕੇ ਆਈਏ, ਇੰਗਲੈਂਡ ਦੀ ਸੈਰ ਕਰ ਰਹੇ ਹਾਂ। ਹਾਂਜੀ, ਆਹ ਦੇਖੋ, ਆਹ ਬੇਟਾ ਸਾਡਾ ਵਿਸ਼ੂ ਗੱਡੀ ਚਲਾ ਰਿਹਾ, ਬੜਾ ਖਿਆਲ ਕਰਦਾ ਹੈ ਮੇਰਾ, ਬੜਾ ਪਿਆਰ ਕਰਦਾ ਹੈ। ਹਾਂਜੀ, ਤੇ ਬਸ ਗੱਲ ਮੈਂ ਆਹ ਕਰਨੀ ਸੀ, ਉਹ ਕਿਸੇ ਨੇ ਇੱਕ ਪੋਸਟ ਪਾਈ ਹੈ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ, ਫਲਾਨਾ, ਮੈਨੂੰ ਰੋਟੀ ਨਹੀਂ ਦਿੰਦੇ। ਇਹ ਕਿਸ ਉੱਲੂ ਦੇ ਪੱਠੇ ਨੇ ਪਾਈ ਹੈ, ਮੈਨੂੰ ਨਹੀਂ ਪਤਾ, ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਹੈ। ਮੈਂ ਗੱਲ ਕਹੀ ਸੀ ਇਹਨੂੰ, ਆ ਜਿਹੜਾ ਜਿਹਨੇ ਇੰਟਰਵਿਊ ਲਈ ਹੈ ਮੇਰੀ, ਮੈਨੂੰ ਲੱਗਦਾ ਇਹੀ ਬੰਦਾ, ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਬਈ ਹੁਣ ਮੈਂ ਅੰਮ੍ਰਿਤ ਮਹਾਰਾਜ ਨੇ ਮੈਨੂੰ ਛਕਾ ਤਾ, ਆਪਣੀ ਗੋਦ 'ਚ ਬਿਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ। ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ, ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ। ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ। ਮੇਰੇ ਘਰ ਦੇ ਮਾਤਾ ਜਿਹੜੀ ਆਪਣੀ, ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ, ਮਾਤਾ ਹੀ ਕਿਹਾ। ਪਰ ਮਾਤਾ ਸਤਬੀਰ ਕੌਰ ਨੀਨਾ, ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਹੈ, ਨਾਲੇ ਤਾਂ ਅਕੈਡਮੀ ਚ ਆਉਂਦੀ ਹੈ, ਅਕੈਡਮੀ ਚਲਾਉਂਦੀ ਹੈ, ਟਿਫਨ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਹੈ। ਮੇਰੇ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ, ਹੈ ਜੀ। ਤੇ ਮੇਰੇ ਬੱਚੇ ਵਿਕਟਰ, ਐਮੀ, ਯੂਵੀ, ਜੋਰਾ, ਨੀਲਮ ਬਿਟੀਆ ਮੇਰੀ ਜੋਰੇ ਦੀ ਵਾਈਫ ਹੈ ਜੀ, ਮੇਰੀ ਹੇਜ਼ਲ ਬਿਟੀਆ ਯੂਵੀ ਦੀ ਵਾਈਫ, ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ, ਦੋਨੋਂ ਮਾਤਾਵਾਂ, ਸ਼ਬਨਮ ਹੋਣੀ, ਸਾਰੇ ਅਸੀਂ ਇੱਕ ਪਰਿਵਾਰ ਆ। ਤੁਹਾਨੂੰ ਦੱਸ ਦਈਏ ਗੱਲ, ਠੀਕ ਆ ਨਾ? ਤੇ ਲਿਖਣ ਤੋਂ ਪਹਿਲਾਂ ਪਹਿਲਾਂ ਆਪਦਾ ਦਿਮਾਗ ਸੈੱਟ ਕਰ ਲਿਆ ਕਰੋ, ਮੈਂ ਤੁਹਾਨੂੰ ਦੱਸਾਂ। ਫੇਰ ਨਾ ਆਖਿਆ ਮੁੜ ਕੇ ਘੜੀਸ ਕੇ ਮੈਂ ਛਿੱਤਰ ਵੀ ਫੇਰੂੰਗਾ ਤੁਹਾਡੇ। ਹੈਂ, ਤੁਸੀਂ ਕੀ ਸਮਝਦੇ ਹੋ? ਮੈਂ ਬੱਬਰ ਸ਼ੇਰ ਆਦਮੀ ਆ ਤਾਂ ਮੇਰਾ ਐਡਾ ਵੱਡਾ ਪਰਿਵਾਰ ਆ, ਸਾਰੀ ਦੁਨੀਆ ਮੇਰਾ ਪਰਿਵਾਰ ਆ, ਸਾਰੀ ਦੁਨੀਆ 'ਚ ਮੇਰੀਆਂ ਧੀਆਂ ਨੇ, ਪੁੱਤਰ ਨੇ, ਹੈ ਜੀ। ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਠੀਕ ਹੈ ਨਾ? ਤੇ ਮੈਂ ਸਾਰੀ ਦੁਨੀਆ ਮੇਰੀ ਆਪਦੀ ਪਰਿਵਾਰ ਆ, ਟੱਬਰ ਹੈ ਮੇਰਾ। ਸਿੱਖ ਕੌਮ ਦਾ ਮੈਂ ਪਰਿਵਾਰ ਦਾ ਸਦੱਸਿਆ ਹਾਂ। ਤਾਂ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ, ਹੈਂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਿਕਾਰਯੋਗ ਬਾਪੂ ਜੀ, ਸਤਿਕਾਰਯੋਗ ਮਹਾਰਾਜ ਜੀ, ਬਾਬਾ ਦੀਪ ਸਿੰਘ ਜੀ, ਸਤਿਕਾਰਯੋਗ ਮੇਰੇ ਬਾਪੂ ਜੀ ਛੋਟੇ, ਮੇਰੀ ਮਾਂ, ਹਾਂਜੀ, ਮਾਤਾ ਸਾਹਿਬ ਕੌਰ ਜੀ, ਮੇਰੀ ਦਾਦੀ ਮਾਂ ਮਾਤਾ ਗੁਜਰ ਕੌਰ ਜੀ, ਮੇਰੇ ਚਾਰ ਵੱਡੇ ਭਰਾ, ਮੇਰੇ ਬਾਬੇ ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਹੈ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਮੇਰੇ ਪੰਜ ਪਿਆਰੇ ਮਹਾਰਾਜ ਜੀ, ਮੇਰੇ ਸ਼ਹੀਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮਹਾਰਾਜ ਜਗ ਦੀ ਜੋਤ ਮੇਰੇ ਗੁਰੂ ਮਹਾਰਾਜ ਜੀ, ਹੈ ਜੀ। ਤੇ ਮੇਰਾ ਐਡਾ ਵੱਡਾ ਸਿੱਖ ਕੌਮ, ਸ਼ਹੀਦ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ, ਮੇਰਾ ਪਰਿਵਾਰ ਆ, ਮੇਰੇ ਇਸ ਪਰਿਵਾਰ ਦਾ ਬੱਚਾ।
ਤੇ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕੁ ਤਾਕਤ ਬਖਸ਼ੀ ਹੋਈ ਹੈ ਵੀ ਜੇ ਜਦ ਚਾਹੂੰਗਾ ਉਦੋਂ ਜਾਊਂਗਾ। ਪਰ ਇਹ ਗੁਰੂ ਦੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਮੇਰੀ। ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ। ਆ ਯੂਵੀ ਹਰ ਮਹੀਨੇ 50,000 ਰੁਪਈਆ ਮੇਰੇ ਅਕਾਊਂਟ 'ਚ ਭੇਜਦਾ, ਤੇ ਜੇ ਮੈਂ ਹੁਣ ਆਵਾਜ਼ ਮਾਰ ਦਿਆਂ ਨਾ ਵੀ ਮੈਨੂੰ ਆਹ ਚਾਹੀਦਾ, ਤਾਂ ਸਾਰਾ ਕੁਝ ਛੱਡ ਕੇ ਆ ਜਾਣ, ਠੀਕ ਹੈ। ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸਤਬੀਰ ਕੌਰ ਨੀਨਾ, ਇਹ ਸਾਰਾ ਦਿਨ ਵਿਚਾਰੀ ਅਕੈਡਮੀ 'ਚ ਵੀ ਕੰਮ ਕਰਦੀ, ਘਰ ਵੀ ਚਲਾਉਂਦੀ, ਬੱਚੇ ਪਾਲਦੀ ਹੈ, ਤੇ ਮੇਰੇ ਨਾਲ ਇੰਨਾ ਸਤਿਕਾਰ ਮਾਣ ਪਿਆਰ ਕਰਦੇ ਸਾਰੇ ਹੀ ਹੈ। ਇਹਨਾਂ ਦੀਆਂ ਭੈਣਾਂ, ਇਹਨਾਂ ਦੇ ਜਿਹੜੇ ਆਪਣੇ ਭੈਣਾਂ ਦੇ ਘਰ ਵਾਲੇ ਹੈ, ਹੈ ਜੀ, ਤੇ ਮਾਤਾ ਸਾਡੀ ਹੈ ਗੁਰਮੀਤ ਕੌਰ ਜੀ, ਉਹ ਸਾਨੂੰ ਐ ਪਾਲਦੇ ਜਿਵੇਂ ਬੱਚੇ ਪਾਲੇ ਹੁੰਦੇ। ਮੈਨੂੰ ਤਾਂ ਪਿਆਰ ਹੀ ਬੜਾ ਕਰਦੇ ਆ, ਮੈਨੂੰ ਤਾਂ ਆਪਣਾ ਪੁੱਤ ਸਮਝਦੇ ਘਰ ਦਾ। ਤੇ ਤੂੰ ਜੋ ਮਰਜ਼ੀ ਲਿਖਤਾ ਹੋਵੇ, ਅੱਗੇ ਤੋਂ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ, ਆਰਟੀਕਲ ਹਿਸਾਬ ਨਾਲ ਲਿਖਿਆ ਕਰੋ, ਫਿਰ ਨਾ ਆਖਿਓ ਜੇ। ਹੈਂ, ਤੈਨੂੰ ਕਿਹਨੇ ਹੱਕ ਦਿੱਤਾ ਵੀ ਇਹੋ ਜਿਹੀਆਂ ਗੱਲਾਂ ਲਿਖਣ ਦਾ? ਤੈਨੂੰ ਯੋਗਰਾਜ ਸਿੰਘ ਐ ਲੱਗਦਾ ਹੈ? ਸਾਲੇ ਜਰਨੈਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ, ਮੈਨੂੰ ਰੋਟੀ ਨਹੀਂ ਮਿਲਦੀ। ਰੋਟੀ ਤਾਂ ਮੈਨੂੰ ਸਾਰੀ ਦੁਨੀਆ ਦਿੰਦੀ ਹੈ, ਮੇਰੇ ਘਰ ਦੇ ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ ਆ। ਹੈਂ, ਅੱਗੇ ਤੋਂ ਇਹੋ ਜਿਹੀਆਂ ਗੱਲਾਂ ਲਿਖੀਆਂ, ਆਪਦਾ ਹਿਸਾਬ ਲਾ ਲਿਓ ਜੇ। ਹੁਣ ਤਾਂ ਮੈਂ ਦਿੱਤਾ ਛੱਡ ਵੀ ਚੱਲ, ਕਿਉਂਕਿ ਅੰਮ੍ਰਿਤ ਛਕ ਲਿਆ। ਜੇ ਮੈਂ ਪਹਿਲਾਂ ਵਾਲਾ ਯੋਗਰਾਜ ਹੁੰਦਾ, ਮੈਂ ਤੇਰਾ ਦਫ਼ਤਰ ਆ ਜਾਣਾ ਸੀ। ਤੈਨੂੰ ਪਤਾ ਨਹੀਂ ਤੂੰ ਕੌਣ ਹੈ, ਕੌਣ ਨਹੀਂ ਹੈ। ਜਗਬਾਣੀ ਦਾ ਹੋਏਗਾ ਭਾਈ ਆਪਦੇ ਘਰੇ, ਸਮਝ ਆ ਗਈ ਨਾ? ਖਬਰਦਾਰ ਜੇ ਇਹੋ ਜਿਹੀਆਂ ਗੱਲਾਂ ਲਿਖੀਆਂ ਤਾਂ। ਗੱਲ ਕੁਛ ਕਰੀ ਦੀ ਆ, ਕਰ ਤੁਸੀਂ ਕੁਛ ਦਿੰਦੇ ਹੋ। ਤੇ ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਚਾਹੁੰਦੇ, ਘਰ ਤੋੜਨਾ ਚਾਹੁੰਦੇ ਤੁਸੀਂ। ਹਿਸਾਬ ਰਾਹੀਂ ਭਾਈ ਅੱਗੇ ਆਪਦਾ। ਐਤਕੀ ਦਿੱਤਾ ਮਾਫ ਕਰ, ਮੁੜ ਕੇ ਨਾ ਲਿਖੀਂ ਅੱਜ ਗੱਲ। ਤੇ ਤੁਸੀਂ ਇਹਨਾਂ ਦੀਆਂ ਗੱਲਾਂ ਨਾ ਸੁਣਿਆ ਕਰੋ। ਤੁਹਾਨੂੰ ਯੋਗਰਾਜ ਸਿੰਘ ਜਾਣਦੇ, ਇੰਨੇ ਮੈਨੂੰ ਫੋਨ ਆ ਗਏ ਲੋਕਾਂ ਦੇ, ਲੋਕ ਰੋਈ ਜਾਂਦੇ ਆ ਵਿਚਾਰੇ, ਕੀ ਕਰਤਾ ਤੂੰ ਲਿਖ ਕੇ ਓਏ? ਹੈਂ, ਸਾਰੀ ਦੁਨੀਆ ਹਿਲਾ ਕੇ ਰੱਖਤੀ। ਇਸ ਕਰਕੇ ਭਾਈ ਤੈਨੂੰ ਮਾਫ ਕਰ ਦਿੰਦੇ ਐਤਕੀ, ਮੁੜ ਕੇ ਨਹੀਂ ਕਰਨਾ। ਸੋ ਜਿਹੜਾ ਆਰਟੀਕਲ ਤੁਸੀਂ ਪੜ੍ਹ ਰਹੇ ਹੋ, ਇਹ ਬਕਵਾਸ ਹੈ। ਕਿਹਾ ਮੈਂ ਕੁਝ ਹੋਰ ਸੀ, ਇੰਟਰਵਿਊ ਕਰਕੇ ਗਿਆ ਸੀ, ਮੈਨੂੰ ਲੱਗ ਗਿਆ ਪਤਾ ਹੁਣ ਕੌਣ ਹੈ ਇਹ। ਜਗਬਾਣੀ ਤੋਂ ਆਇਆ ਸੀ ਘਰੇ। ਪਹਿਲਾਂ ਤਾਂ ਮੈਂ ਇਹੋ ਜਿਹੇ ਬੰਦੇ ਦੀ ਇੰਟਰਵਿਊ ਕਰਦਾ ਨਹੀਂ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਸੋ ਇਸ ਕਰਕੇ ਭਾਈ ਆਪਦਾ ਹਿਸਾਬ ਠੀਕ ਕਰੋ। ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ, ਫਿਰ ਨਾ ਆਖਿਓ ਜੇ। ਇਹੋ ਜਿਹਾ ਪਰਿਵਾਰ, ਇਹੋ ਜਿਹੇ ਬੱਚੇ, ਇਹੋ ਜਿਹੀਆਂ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ, ਜਿੰਨਾ ਮੇਰਾ ਬੁਢਾਪੇ 'ਚ ਖਿਆਲ ਕਰਦੇ ਆ। ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ, ਇੱਧਰ ਜਾਣਾ, ਉੱਧਰ ਜਾਣਾ, ਕ੍ਰਿਕਟ ਦੀ ਕੋਚਿੰਗ ਕਰਨੀ ਹੈ ਜੀ, ਤੇ ਮੈਨੂੰ ਇੰਨਾ ਟਾਈਮ ਨਹੀਂ ਮਿਲਦਾ। ਮਹਾਰਾਜ ਦਾ ਨਾਂ ਜਪਣਾ, ਨਾਂ ਜਪ ਹੁੰਦਾ ਇਕੱਲੇ ਹੋ ਕੇ, ਇਕੱਲੇ ਬੈਠ ਕੇ। ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ। ਇਹ ਥੋੜਾ ਵੀ ਮੈਂ ਤਾਂ ਸਵੇਰੇ ਤੋਂ ਮੈਂ ਘਰ ਤੋਂ ਦੂਰ ਆ ਕਿਤੇ। ਖਬਰਦਾਰ ਜੇ ਮੇਰੀ ਫੈਮਿਲੀ ਬਾਰੇ ਮੁੜ ਕੇ ਗੱਲ ਲਿਖੀ ਤਾਂ, ਮੈਂ ਦੱਸਦਾ, ਸਮਝ ਆ ਗਈ? ਮੈਂ ਉਹ ਆਦਮੀ ਆ, ਮੇਰੇ ਪਰਿਵਾਰ ਦੇ ਮਾੜਾ ਜਿਹਾ ਵੀ ਛਿੱਟਾ ਕਿਸੇ ਨੇ ਪਾਇਆ ਤਾਂ ਮੈਂ ਧੱਜੀਆਂ ਦੇਵਾਂਗਾ ਉਡਾ। ਹਾਂ, ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ। ਬਸ ਇਹ ਗੱਲ ਅੱਜ ਤੋਂ ਬਾਅਦ ਯਾਦ ਰੱਖਣਾ। ਖਬਰਦਾਰ ਜੇ ਕਿਸੇ ਨੇ ਪੈਨ ਚੱਕ ਕੇ ਇੱਕ ਅਲਫਾਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀਆਂ ਮਾਤਾਵਾਂ ਬਾਰੇ ਜਾਂ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ। ਰਹੀ ਰਿਸ਼ਤੇਦਾਰਾਂ ਦੀ ਗੱਲ, ਇਹ ਵੀ ਦੱਸ ਦਿਆਂ, ਇਹ ਨਕਲੀ ਰਿਸ਼ਤੇਦਾਰ ਜਿਹੜੇ ਨੇ ਸਾਡੇ ਘਰ ਖਰਾਬ ਕਰਦੇ ਨੇ। ਮੈਂ ਹੁਣ ਵੀ ਕਹਿੰਦਾ, ਰਿਸ਼ਤੇਦਾਰ ਤੇ ਕੁੱਤੇ ਇਹ ਘਰ 'ਚ ਨਹੀਂ ਵਾੜਨੇ ਚਾਹੀਦੇ, ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ, ਜਿਹੜਾ ਘਰ ਦੀ ਖੁਸ਼ੀ 'ਚ ਆਵੇ, ਜਿਹੜਾ ਆਪਣੀ ਪਿਆਰ ਘਰ 'ਚ ਵੰਡੇ, ਉਹ ਹੁੰਦਾ ਰਿਸ਼ਤੇਦਾਰ। ਆ ਇੱਕ ਮਾਮਾ ਪਟਿਆਲੇ ਵਾਲਾ ਬੋਲਦਾ, ਮੈਨੂੰ ਪਤਾ ਨਹੀਂ ਇਹਦਾ ਕੀ ਨਾਂ ਹੈ। ਤੂੰ ਸਾਲਾ ਨਕਲੀ ਮਾਮਾ, ਤੇਰੀ ਜੁਰਤ ਕੀ ਗੱਲ ਕਰਨ ਦੀ ਹੈ?
ਹਾਂ, ਮੁੜ ਕੇ ਨਾ ਗੱਲ ਕਰੀਂ। ਮੇਰਾ ਉੱਥੇ ਕੋਈ ਮਾਮਾ, ਚਾਇਆ, ਤਾਤਾ, ਮਾਸੀ ਨਹੀਂ, ਕੁਛ ਨਹੀਂ। ਮੇਰਾ ਇੱਕ ਗੁਰੂ ਘਰ ਹੈ ਤੇ ਮੇਰਾ ਪਰਿਵਾਰ ਆ, ਮੇਰੇ ਬੱਚੇ ਆ, that's it. ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ। ਮੇਰਾ ਸਿਮਰਨ ਮੇਰਾ ਪੁੱਤ ਹੈ, ਹੈਂ ਜੀ, ਔਰ ਮੇਰਾ ਆਹ ਜੋਬਨਜੀਤ ਮੇਰਾ ਪੁੱਤ ਹੈ। ਇਹ ਕਿਹੜੀ ਗੱਲ ਹੈ? ਸਾਰੀ ਦੁਨੀਆ ਪੁੱਤ ਹੈ। ਤੁਸੀਂ ਸਾਲਿਓ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ। ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤਾਂ। ਪਹਿਲਾਂ ਤਾਂ ਇੰਟਰਵਿਊ ਕਰਨੀ ਹੁੰਦੀ, ਹੱਥ ਜੋੜਦੇ ਫਿਰਦੇ ਹੁੰਦੇ ਹੋ, ਹੈਂ? ਫੇਰ ਤੁਸੀਂ ਜੋ ਮਰਜ਼ੀ ਲਿਖੋ। ਇਸ ਕਰਕੇ ਮੈਂ ਜਿੰਨਾ ਖੁਸ਼ਨਸੀਬ ਬੰਦਾ ਕੋਈ ਵੀ ਨਹੀਂ। ਹਾਂ, ਇਹ ਹੋਰ ਗੱਲ ਹੈ, ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜ ਦੇ ਕਦਮਾਂ ਜੀਣਾ ਚਾਹੁੰਦਾ, ਕਿਉਂਕਿ ਮੇਰੀ ਪਾਠ ਪੂਜਾ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ। ਹੁਣ ਗੱਡੀ ਜਾ ਰਿਹਾ ਮੈਂ, ਪੰਜ ਬਾਣੀਆਂ ਦਾ ਪਾਠ ਮਹਾਰਾਜ ਨੇ ਮੇਰੇ ਤੋਂ ਕਰਾਇਆ, ਤੇ ਵਿਸ਼ੂ ਨੇ ਵੀ ਸੁਣਿਆ ਹੈ। ਤੇ ਅੱਗੇ ਤੋਂ ਨਹੀਂ ਇਹੋ ਜਿਹੀ ਗੱਲ ਕਰਨੀ, ਖਬਰਦਾਰ ਜੇ ਕੋਈ ਬੋਲਿਆ ਤਾਂ। ਠੀਕ ਆ? ਮੇਰਾ ਪਰਿਵਾਰ, ਯੂਵੀ ਮੇਰਾ ਪੁੱਤ ਮੇਰਾ, ਉਹ ਇੰਨਾ ਮੇਰਾ ਖਿਆਲ ਕਰਦਾ ਹੈ, ਜੋਰਾ ਕਰਦਾ ਹੈ, ਜੋਰੇ ਦੀ ਵਾਈਫ ਨੀਲਮ ਕਰਦੀ ਹੈ, ਹੇਜ਼ਲ ਕਰਦੀ ਹੈ, ਗ੍ਰੈਂਡ ਚਿਲਡਰਨ ਉਹ ਵਿਚਾਰਾ ਓਰੈਨ ਬਾਪੂ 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 ਕਰਦਾ ਫਿਰਦਾ ਹੈ। ਬੱਚੇ ਮੇਰੇ, ਐਮੀ ਮੇਰੀ ਇੰਡੀਅਨ ਟੀਮ 'ਚ ਖੇਡ ਰਹੀ ਹੈ, ਵਿਕਟਰ ਮੇਰਾ ਗਿਆ ਹੋਇਆ ਅਮਰੀਕਾ ਉੱਥੇ ਅਕੈਡਮੀਆਂ ਖੋਲ੍ਹਣ, ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਤਵੀਰ, ਇਹ ਵਿਚਾਰੀ ਤੁਰੀ ਫਿਰਦੀ ਹੈ ਸਾਰਾ ਦਿਨ, ਕਿੱਥੇ ਹੋ, ਕੀ ਕਰਦੇ ਹੋ, ਕੀ ਖਾਧਾ, ਕੁਝ ਚੀਜ਼ ਬਣਾਵਾਂ ਕਰਾਂ, ਹੈਂ? ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫਾਜ਼ ਮੇਰੇ ਪਰਿਵਾਰ ਬਾਰੇ ਲਿਖਿਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਆਹ ਪੜ੍ਹ ਕੇ ਨਾ ਵੀ ਉਦਾਸ ਹੋਇਆ ਕਰੋ, ਇਹੋ ਜਿਹੇ 20 ਟੁੱਟਪੂੰਜੀਏ ਤੁਰੇ ਫਿਰਦੇ ਆ, ਠੀਕ ਹੈ ਨਾ? ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।